ਮੇਰੀ ਜਿਹੜੀ ਅੱਜ ਰਿਟਾਇਰਮੈਂਟ ਆ, ਸੇਵਾ ਮੁਕਤੀ ਦਾ ਜਿਹੜਾ ਅਸਲ ਮਨੋਰਥ ਸੀ, ਉਹ ਰੁੱਖਾਂ ਨੂੰ ਬਚਾਉਣਾ ਤੇ ਰੁੱਖਾਂ ਨੂੰ ਸੰਭਾਲਣਾ, ਰੁੱਖ ਲਾਉਣੇ।
ਮਾਂ ਮੈਂ ਵੇਖੀ, ਰੱਬ ਨਹੀਂ ਵੇਖਿਆ ਮਾਂ ਜਿਹਾ ਨਾ ਕੋਈ, ਮਾਂ ਤੋਂ ਜਿਹੜਾ ਮੁੱਖ ਮੋੜਦਾ ਕਿਤੇ ਮੇਰੇ ਨਾ ਢੋਈ।
ਸਰਦਾਰ ਬਾਬੂ ਸਿੰਘ ਦਾ ਹੁੰਦਾ ਸੀਗਾ, ਉਹ ਕਾਬਲੇ ਤਾਰੀਫ ਹੁੰਦਾ ਸੀ।
ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਇਹ ਵਿਸ਼ੇਸ਼ ਰਿਪੋਰਟ ਜੋ ਤੁਸੀਂ ਵੇਖ ਰਹੇ ਹੋ, ਮਾਨਸਾ ਜ਼ਿਲ੍ਹੇ ਦੇ ਹਲਕਾ ਸਰਦੂਲਗੜ੍ਹ ਦੇ ਪਿੰਡ ਫਤਿਹਪੁਰ ਦੇ ਜੰਪਲ ਇਲਾਕੇ ਦੀ ਬਹੁਤ ਹੀ ਸਤਿਕਾਰਤ ਸ਼ਖਸੀਅਤ ਬਾਬੂ ਸਿੰਘ ਫਤਿਹਪੁਰ ਦੇ ਵਿਦਾਇਗੀ ਸਨਮਾਨ ਸਮਾਰੋਹ ਦੇ ਮੌਕੇ ਤੇ ਬਲਜੀਤਪਾਲ ਸਿੰਘ ਰਾਮਾਨੰਦੀ ਤੇ ਲਛਮਣ ਸਿੰਘ ਸਿੱਧੂ ਦਸੌਂਧੀਆ ਦੇ ਸਹਿਯੋਗ ਨਾਲ ਤਿਆਰ ਕੀਤੀ ਗਈ ਹੈ। ਬਾਬੂ ਸਿੰਘ ਦਾ ਜਨਮ ਪਿਤਾ ਦਰਬਾਰਾ ਸਿੰਘ ਦੇ ਘਰ ਮਾਤਾ ਦਰਬਾਰ ਕੌਰ ਦੀ ਕੁੱਖੋਂ ਪਿੰਡ ਫਤਿਹਪੁਰ ਵਿਖੇ ਹੋਇਆ। ਵਾਟਰ ਸਪਲਾਈ ਐਂਡ ਸੈਨੀਟੇਸ਼ਨ ਵਿਭਾਗ ਚੋਂ 38 ਸਾਲ 6 ਮਹੀਨੇ ਦੀ ਸਰਵਿਸ ਤੋਂ ਬਾਅਦ ਸੇਵਾ ਮੁਕਤ ਹੋਣ ਤੇ Technical and Mechanical Employees Union Branch Mansa ਵੱਲੋਂ ਉਹਨਾਂ ਦੇ ਸਨਮਾਨ 'ਚ ਵਿਦਾਇਗੀ ਸਨਮਾਨ ਸਮਾਰੋਹ ਝੁਨੀਰ ਦੇ ਹਵੇਲੀ ਪੈਲੇਸ ਵਿਖੇ ਰੱਖਿਆ ਗਿਆ। ਇਲਾਕੇ ਦੇ ਗੁਰੂ ਘਰ ਦੀਆਂ ਪ੍ਰਬੰਧਕ ਕਮੇਟੀਆਂ, ਸਮਾਜ ਸੇਵੀ ਕਲੱਬਾਂ, ਭਰਾਤਰੀ ਜਥੇਬੰਦੀਆਂ, ਵਿੱਦਿਅਕ ਤੇ ਮੀਡੀਆ ਖੇਤਰ ਦੇ ਨੁਮਾਇੰਦਿਆਂ, ਪੰਚਾਂ ਸਰਪੰਚਾਂ ਤੋਂ ਇਲਾਵਾ ਰਿਸ਼ਤੇਦਾਰ, ਦੋਸਤਾਂ ਮਿੱਤਰਾਂ ਵੱਲੋਂ ਬਾਬੂ ਸਿੰਘ ਨੂੰ ਯਾਦਗਾਰੀ ਤੋਹਫਿਆਂ ਨਾਲ ਨਿਵਾਜਿਆ ਗਿਆ। ਸਮਾਗਮ ਦੌਰਾਨ ਬਜ਼ੁਰਗਾਂ ਤੇ ਰੁੱਖਾਂ ਦੇ ਸਤਿਕਾਰ ਤੇ ਸੰਭਾਲ ਦਾ ਇੱਕ ਖਾਸ ਸੁਨੇਹਾ ਦਿੱਤਾ ਗਿਆ। ਇਸ ਮੌਕੇ ਖੁਸ਼ਨੁਮਾ ਜ਼ਿੰਦਗੀ ਦਾ ਹਰ ਰੰਗ ਦੇਖਣ ਨੂੰ ਮਿਲਿਆ। ਆਓ ਵੇਖਦੇ ਹਾਂ ਇਸ ਪ੍ਰੋਗਰਾਮ ਦੀ ਇੱਕ ਝਲਕ।
ਜਿਹੜਾ ਇਹਨਾਂ ਨੇ ਰਿਟਾਇਰਮੈਂਟ ਪਾਰਟੀ ਦੇ ਮੌਕੇ ਤੇ ਗੁਰੂ ਗ੍ਰੰਥ ਸਾਹਿਬ ਦੀ ਸ਼ੁਰੂਆਤ ਤੋਂ ਰਿਟਾਇਰਮੈਂਟ ਪਾਰਟੀ ਸ਼ੁਰੂ ਕੀਤੀ ਹੈ। ਇਹ ਬਹੁਤ ਵਧੀਆ ਉਪਰਾਲਾ ਕੀਤਾ ਇਹਨਾਂ ਨੇ।
ਮਾਂ ਮੈਂ ਵੇਖੀ, ਰੱਬ ਨਹੀਂ ਵੇਖਿਆ ਮਾਂ ਜਿਹਾ ਨਾ ਕੋਈ, ਮਾਂ ਤੋਂ ਜਿਹੜਾ ਮੁੱਖ ਮੋੜਦਾ ਕਿਤੇ ਮੇਰੇ ਨਾ ਢੋਈ। ਮਾਂ ਦੇ ਪਿਆਰ ਤੋਂ ਵਾਂਝੇ ਬੇਟੇ ਉੱਚਿਆਂ ਅਹੁਦਿਆਂ ਵਾਲੇ ਹੋਏ, ਦੁਰਜਾ ਵਰਮਾ ਨੂੰ ਲੇਖ ਜਾਣਗੇ ਨਾਲੇ। ਕੋਈ ਸ਼ੈ ਨਹੀਂ ਵਿੱਚ ਸੰਸਾਰ ਮਿੱਠੀ, ਉਹ ਮਿੱਠੀ ਪਾਵਨ ਗੁਰਬਾਣੀ ਦੇ ਨਾਂ ਵਰਗੀ। ਉਹ ਫਲਾਂ ਨਾਲ ਭਰਪੂਰ ਅਨੇਕ ਬੂਟੇ, ਛਾਂ ਦਿੰਦੇ ਨੀ ਬੋਹੜ ਦੀ ਛਾਂ ਵਰਗੀ।
ਸਵਰਗਾਂ ਵਿੱਚ ਵੀ ਸੁੰਦਰ ਨਹੀਂ ਹੋ ਸਕਦੀ ਅੰਮ੍ਰਿਤਸਰ ਹਰੀ ਮੰਦਰ ਜਿਹੀ ਥਾਂ ਵਰਗੀ। ਉਹ ਬਚਨ ਹੋਏ ਅੱਗੋਂ ਨਾ ਹੋਊ ਕੋਈ, ਉਹ ਗੁਜ਼ਰੀ ਮਾਂ ਦਸ਼ਮੇਸ਼ ਦੀ ਮਾਂ ਵਰਗੀ। ਇੱਕ ਮਾਂ ਬੋਹੜ ਦੀ ਛਾਂ ਤੇ ਰੱਬ ਦਾ ਨਾਂ ਪਿਆਰੇ ਇੱਕੋ ਜਿਹੇ। ਇੱਕ ਮਾਂ ਬੋਹੜ ਦੀ ਛਾਂ ਤੇ ਰੱਬ ਦਾ ਨਾਂ ਪਿਆਰੇ ਇੱਕੋ ਜਿਹੇ। ਉਹ ਕੱਲਾ ਜਵਾਈ ਸਕੇ ਦੋ ਭਾਈ, ਵੱਡੀ ਭਰਜਾਈ ਸਹਾਰੇ ਇੱਕੋ ਜਿਹੇ। ਇੱਕ ਮਾਂ ਬੋਹੜ ਦੀ ਛਾਂ ਤੇ ਰੱਬ ਦਾ ਨਾਂ ਪਿਆਰੇ ਇੱਕੋ ਜਿਹੇ। ਜਵਾਨੀ ਜੋਰ ਨਵਾਬੀ ਤੋਰ, ਸ਼ਰਾਬੀ ਲੋਰ ਨਜ਼ਾਰੇ ਇੱਕੋ ਜਿਹੇ। ਜਵਾਨੀ ਜੋਰ ਨਵਾਬੀ ਤੋਰ, ਸ਼ਰਾਬੀ ਲੋਰ ਨਜ਼ਾਰੇ ਇੱਕੋ ਜਿਹੇ। ਸੁਹਾਗਣ ਨਾਰ ਮਲੂਕੜਾ ਯਾਰ, ਨੌ ਲੱਖਾ ਹਾਰ ਸ਼ਿੰਗਾਰੇ ਇੱਕੋ ਜਿਹੇ। ਇੱਕ ਮਾਂ ਬੋਹੜ ਦੀ ਛਾਂ ਤੇ ਰੱਬ ਦਾ ਨਾਂ ਪਿਆਰੇ ਇੱਕੋ ਜਿਹੇ।
ਅੱਜ ਬਾਬੂ ਸਿੰਘ ਫਤਿਹਪੁਰ, ਜੋ ਕਿ ਵਾਟਰ ਅਤੇ ਸੈਨੀਟੇਸ਼ਨ ਵਿਭਾਗ ਦੇ ਵਿੱਚੋਂ ਟੈਕਨੀਸ਼ੀਅਨ ਗ੍ਰੇਡ 1 ਦੀ ਅਸਾਮੀ ਤੋਂ ਰਿਟਾਇਰ ਹੋਏ ਹਨ, ਉਹਨਾਂ ਦੇ ਜੋ ਵਿਦਾਇਗੀ ਸਮਾਗਮ ਦੇ ਵਿੱਚ ਜੋ ਉਹਨਾਂ ਨੇ 38.5 ਸਾਲ ਵਿਭਾਗ ਦੀ ਸੇਵਾ ਕੀਤੀ ਹੈ, ਉਹਨਾਂ ਦਾ ਜੋ ਸਨਮਾਨ ਸਮਾਰੋਹ ਅੱਜ ਕੀਤਾ ਗਿਆ। ਇਸ ਪ੍ਰੋਗਰਾਮ ਦੀ ਵਿਸ਼ੇਸ਼ ਗੱਲ ਇਹ ਹੈ ਕਿ ਇਸ ਪ੍ਰੋਗਰਾਮ ਦੇ ਵਿੱਚ ਬਜ਼ੁਰਗਾਂ ਦਾ ਸਤਿਕਾਰ, ਮਾਵਾਂ ਨੂੰ ਠੰਡੀਆਂ ਛਾਵਾਂ ਦੇ ਥੀਮ ਦੇ ਆਧਾਰ ਦੇ ਉੱਤੇ ਸਾਰੇ ਪ੍ਰੋਗਰਾਮ ਦਾ ਇੱਕ ਮੈਸੇਜ ਜਿਹੜਾ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਦਿੱਤਾ ਗਿਆ ਕਿ ਕਿਵੇਂ ਬਜ਼ੁਰਗਾਂ ਦਾ ਸਤਿਕਾਰ ਸਾਨੂੰ ਕਰਨਾ ਚਾਹੀਦਾ ਹੈ। ਮਾਵਾਂ ਠੰਡੀਆਂ ਛਾਵਾਂ ਨੇ ਅਤੇ ਰੁੱਖ ਜਿਹੜੇ ਆ ਉਹ ਸਾਨੂੰ ਛਾਂ ਦਿੰਦੇ ਆ। ਰੁੱਖਾਂ ਨਾਲ ਸਾਡਾ ਜੀਵਨ ਬਚ ਸਕਦਾ ਹੈ, ਰੁੱਖਾਂ ਨਾਲ ਹੀ ਸਾਡਾ ਜੀਵਨ ਸੰਭਵ ਹੈ।
ਬਾਬੂ ਸਿੰਘ ਬਾਰੇ ਮੇਰਾ ਜਦੋਂ ਕੁ ਦਾ ਵਾਹ ਪਿਆ, ਮੈਂ ਕਹਾਂ ਉਹ ਇੱਕ ਇਨਸਾਨ ਜਾਂ ਉਹ ਇੱਕ ਮੁਲਾਜ਼ਮ ਨਹੀਂ, ਉਹ ਇੱਕ ਸੰਸਥਾ ਹੈ ਜਿਹਨੇ ਆਪਣੀ ਪੂਰੀ ਸੇਵਾ ਦੇ ਦੌਰਾਨ ਜਿੱਥੇ ਭਾਈ ਕਨ੍ਹਈਆ ਜੀ ਦੇ ਮਿਸ਼ਨ ਦੀ ਪੂਰਤੀ ਲਈ ਹਰ ਗਰੀਬ ਅਮੀਰ ਲਈ ਪਾਣੀ ਦਾ ਉਚੇਚਾ ਪ੍ਰਬੰਧ ਕੀਤਾ, ਪਾਣੀ ਦਾ ਸੁਚੱਜਾ ਪ੍ਰਬੰਧ ਕੀਤਾ, ਆਪਣੀ ਡਿਊਟੀ ਵਧੀਆ ਢੰਗ ਨਾਲ ਨਿਭਾਈ।
ਬਾਬੂ ਸਿੰਘ ਫਤਿਹਪੁਰ ਜੀ ਨੂੰ ਉਹਨਾਂ ਦੇ ਰਿਟਾਇਰਮੈਂਟ ਤੇ ਵਧਾਈ ਦਿੰਦਾ, ਜਿਹੜਾ ਕਿ ਫਤਿਹਪੁਰ ਸਕੀਮ ਤੇ ਇਹਨਾਂ ਨੇ ਆਪਣੀਆਂ ਸੇਵਾਵਾਂ ਨਿਭਾਈਆਂ, ਆਪਣਾ ਕੀਮਤੀ 38.5 ਸਾਲ ਇਸ ਡਿਪਾਰਟਮੈਂਟ ਨੂੰ ਦਿੱਤਾ।
ਕਿਉਂਕਿ ਮੈਂ ਹੋਰ ਵਰਕਰਸ ਨੂੰ ਵੀ ਮਿਲਦਾ, ਜਿੰਨਾ ਕਿ ਡੈਡੀਕੇਸ਼ਨ ਤੇ ਲਗਾਅ ਜੌਬ ਪ੍ਰਤੀ ਇਹਨਾਂ ਦਾ ਸੀ, ਸਮਰਪਣ, ਉਹ ਬਹੁਤ ਘੱਟ 'ਚ ਮਿਲਦਾ।
ਬਾਬੂ ਸਿੰਘ ਜੀ, ਅੱਜ ਤੁਸੀਂ ਸੇਵਾ ਮੁਕਤ ਹੋਏ ਹੋ, ਤੁਹਾਨੂੰ ਸਾਡੇ ਚੈਨਲ ਦੇ ਵੱਲੋਂ, ਸਾਰੇ ਦੋਸਤਾਂ ਮਿੱਤਰਾਂ ਵੱਲੋਂ ਬਹੁਤ ਬਹੁਤ ਮੁਬਾਰਕਬਾਦ। ਤੇ ਅਸੀਂ ਇਹ ਜਾਣਨਾ ਚਾਹੁੰਦੇ ਹਾਂ ਕਿ ਅੱਜ ਤੁਸੀਂ ਸੇਵਾ ਮੁਕਤ ਹੋਏ ਹੋ, ਇੱਕ ਸਰਕਾਰੀ ਜ਼ਿੰਮੇਵਾਰੀ ਦਾ ਬੋਝ ਤੁਹਾਡੇ ਤੋਂ ਅੱਜ ਲੱਥਿਆ ਹੈ, ਤੇ ਅਗਲੀ ਲਾਈਫ ਦੇ ਵਿੱਚ ਹੁਣ ਕੀ ਪ੍ਰੋਗਰਾਮ ਹੈ ਤੁਹਾਡਾ?
ਸਭ ਤੋਂ ਪਹਿਲਾਂ ਮੇਰੇ ਬਹੁਤ ਹੀ ਸਤਿਕਾਰਯੋਗ ZAILDAR TV ਸਾਰੀ ਟੀਮ ਨੂੰ ਮੈਂ ਧੰਨਵਾਦ ਕਹਿੰਦਾ। ਮੇਰੀ ਜਿਹੜੀ ਅੱਜ ਰਿਟਾਇਰਮੈਂਟ ਆ, ਸੇਵਾ ਮੁਕਤੀ ਦਾ ਜਿਹੜਾ ਅਸਲ ਮਨੋਰਥ ਸੀ, ਉਹ ਰੁੱਖਾਂ ਨੂੰ ਬਚਾਉਣਾ ਤੇ ਰੁੱਖਾਂ ਨੂੰ ਸੰਭਾਲਣਾ, ਰੁੱਖ ਲਾਉਣੇ, ਵੀ ਉਹ ਟੀਮ ਵਰਕ ਜਿਵੇਂ ਬੱਚਿਆਂ ਦੇ ਵਿੱਚ ਐਦਾਂ ਦੀ ਉਹ ਜਿਹੜੀ ਪਿਰਤ ਹੈ ਉਹ ਪੈਦਾ ਕਰਨੀ, ਕਿਉਂਕਿ ਜਿਹੜਾ ਵੀ ਬੰਦਾ ਰਿਟਾਇਰ ਹੋ ਜਾਂਦਾ ਹੈ, ਉਹ ਰਿਟਾਇਰਮੈਂਟ ਤੋਂ ਬਾਅਦ ਦੋਨੇ ਮੀਆਂ ਬੀਬੀ, ਅਗਰ ਉਹਦੇ ਦੋਨੇ ਮੀਆਂ ਬੀਬੀ ਉਹ ਹੈ ਤਾਂ ਮਤਲਬ ਦੋਨੇ ਮੀਆਂ ਬੀਬੀ ਨੇ ਸਿੰਗਲ ਦਾ ਪਰਿਵਾਰ ਦੇ ਨਾਲ ਇੱਕ ਰੁੱਖ ਜ਼ਰੂਰ ਲਾਵੇ। ਜਿੰਨਾ ਚਿਰ ਜ਼ਿੰਦਗੀ ਹੈ, ਜੇ ਇੱਕ ਰੁੱਖ ਵੀ ਲਾ ਦਈਏ ਤੇ ਸਾਡੀ ਜਿਹੜੀ ਯਾਦ ਬਣ ਜੂ। ਜਿਹੜੇ ਬੋਹੜ ਜਾਂ ਮਤਲਬ ਕੋਈ ਪਿੱਪਲ ਐਦਾਂ ਦੇ ਕੋਈ ਲੱਗੇ ਹੋਏ ਨੇ, ਉਹ ਕਿਸੇ ਨੇ ਤਾਂ ਲਾਏ ਨੇ, ਉਹ ਕਿਹੜਾ ਵਾ ਅੱਜ ਮਤਲਬ ਵੀ ਹੈਗੇ ਨੇ, ਪਰ ਜੇ ਉਹ ਰੁੱਖ ਉਹਨਾਂ ਦੇ ਹੈਗੇ ਨੇ ਤਾਂ ਉਹ ਜਿੰਦਾਬਾਦ ਨੇ। ਸਾਡਾ ਰੁੱਖ ਕੀ, ਰੁੱਖ ਤੇ ਮਨੁੱਖ ਦੀ ਜਿਹੜੀ ਸਾਂਝ ਹੈ ਸਦੀਆਂ ਪੁਰਾਣੀ ਹੈ। ਜੇ ਅਸੀਂ ਉਹ ਸਾਂਝ ਨੂੰ ਬਣਾ ਕੇ ਰੱਖਾਂਗੇ, ਇਹੀ ਮੇਰੀ ਪਾਰਟੀ ਦਾ ਅੱਜ ਦਾ ਮਨੋਰਥ ਸੀ। ਰੁੱਖ ਲਾਓ, ਪੁੱਤ ਬਚਾਓ, ਨਸ਼ਿਆਂ ਤੋਂ ਵੀ ਆਪਣੇ ਬੱਚਿਆਂ ਨੂੰ।